ਕਰਕੇ ਉਹਨਾਂ ਨੇ ਆਪਣੇ ਕਾਰਜ ਸਵਾਰ ਕੀਤੇ ਨੇ। ਜਿਵੇਂ ਖਾਲਸਾ ਜੋ ਮੇਰੇ ਬਾਜਾਂ ਵਾਲੇ ਕਹਿਣ ਲੱਗੇ ਨੇ ਬਾਬਾ ਦੀਪ ਸਿੰਘ ਨੂੰ ਕਿ ਤੂੰ ਨਹੀਂ ਜਾਣਾ, ਤੇ ਭਾਈ ਭਗਤ ਨੂੰ ਮਾਤਾ ਜੋਣੀ ਕਹਿਣ ਲੱਗੇ ਉਸ ਦਿਨਾਂ ਵਾਸਤੇ ਬਾਬਾ ਦੀਪ ਸਿੰਘ ਨੂੰ ਸਾਡੇ ਕੋਲ ਛੱਡ ਦੇਵੋ। ਜਿਵੇਂ ਖਾਲਸਾ ਜੋ ਕੌਣ ਬਾਬਾ ਦੀਪ ਸਿੰਘ ਮਨ ਤਨ ਦੇ ਨਾਲ ਸੇਵਾ ਕਰਦਾ ਹੈ ਤੇ ਪਾਤਸ਼ਾਹ ਛੁੱਟੀ ਮੰਗਣ ਦੀ ਇਜਾਜ਼ਤ ਲਓ ਲੈਂਦੇ ਨੇ, ਪਰ ਮਹਾਰਾਜ ਕਹਿੰਦਾ ਨਹੀਂ, ਇਹ ਸੇਵਾ ਕਰੇਗਾ। ਉਹ ਦਾਸਾਂ ਦੇ ਜ਼ਿਕਰ ਨਾਲ ਦੇ ਸਾਥੀ ਗਿਆਨੀ ਭਾਈ ਲਖਵਿੰਦਰ ਦੀ ਸਰੰਗੀ ਮਾਸਟਰ ਢਾਡੀ ਭਾਈ ਪਰਵਿੰਦਰ ਸਿੰਘ ਹਾਟੀ ਖੇੜਾ, ਗਿਆਨੀ ਭਾਈ ਸਿੰਘ ਢਾਡੀ ਪਿੰਡ ਸਨਮੀ ਹਮਾਯੂਪੁਰ ਸਿੰਬਲੀ ਕਾ ਐਸ ਐਸ ਨਗਰ ਮੋਹਾਲੀ ਤੇ ਪੁਰਾਣਾ ਦਾ ਇਹ ਯੋ ਕਹਿੰਦਾ ਆ ਰਿਹਾ।
ਉਹ ਦੀਪ ਸਿੰਘ ਤਾਈ ਤੁਸੀਂ ਛੇਤੀ ਭੇਜ ਦਿਓ ਚਿੱਟੇ ਬਾਜਾਂ ਵਾਲਿਆ। ਦੀਪ ਸਿੰਘ ਤਾਈ ਤੁਸੀਂ ਛੇਤੀ ਭੇਜ ਦਿਓ ਚਿੱਟੇ ਬਾਜਾਂ ਵਾਲਿਆ। ਉਹ ਤੁਹਾਨੂੰ ਮੈਂ ਪਿਤਾ ਦੇ ਵੱਲ ਚਿੱਠੀ ਲਿਖ ਕੇ ਮਾਤਾ ਪਿਤਾ ਪਾਈ ਹੈ। ਪੁੱਤਰ ਦੀ ਸਾਥੀ ਕਹਿੰਦੇ ਅਸੀਂ ਕਰਨੀ ਅਰਜ਼ ਸੁਣਾਈ ਹੈ। ਪੁੱਤਰ ਦੀ ਸਾਥੀ ਕਹਿੰਦੇ ਅਸੀਂ ਕਰਨੀ ਅਰਜ਼ ਸੁਣਾਈ ਹੈ।
ਪੀਰ ਪੰਜ ਦੋ ਦੀ ਕਹਿੰਦੇ ਹੋਏ ਰੱਬ ਦੀ ਕਾਰ ਕੇ ਵਿਚਾਰਿਆ।
ਉਹ ਦੀਪ ਸਿੰਘ ਤਾਈ ਤੁਸੀਂ ਛੁੱਟੀ ਭੇਜ ਦਿਓ ਚਿੱਟੇ ਬਾਜਾਂ ਵਾਲਿਆ। ਦੀਪ ਸਿੰਘ ਤਾਈ ਤੁਸੀਂ ਛੁੱਟੀ ਭੇਜ ਦਿਓ ਚਿੱਟੇ ਬਾਜਾਂ ਵਾਲਿਆ।
ਉਹ ਮਾਤਾ ਪਿਤਾ ਲੱਖ ਸੁੱਖਾ ਸੁੱਖ ਦੇਈਏ। ਮਾਤਾ ਪਿਤਾ ਲੱਖ ਲੱਖ ਸੁੱਖਾ ਸੁੱਖ ਦੇ, ਪੁੱਤ ਹੁੰਦੇ ਜਵਾਨ ਨੇ, ਬੁਢਾਪੇ ਦੀ ਟਗੋਰੀ ਹੁੰਦੇ ਪੁੱਤ ਬਣਦੇ ਮਾਪਿਆਂ ਦੀ ਸ਼ਾਨ ਨੇ। ਬੁਢਾਪੇ ਦੀ ਟਗੋਰੀ ਹੁੰਦੇ ਪੁੱਤ ਬਣਦੇ ਮਾਪਿਆਂ ਦੀ ਸ਼ਾਨ ਨੇ।
ਹੁੰਦੇ ਮਿੱਠਾ ਮੇਵਾ ਪੁੱਤ ਜਾਗਦਾ ਤੇਰੇ ਦਰ ਪਾ ਗਿਆ।
ਦੀਪ ਸਿੰਘ ਤਾਈ ਚੁੱਟੀ ਭੇਜ ਦੇ ਵੀ ਚਿੱਟੇ ਬਾਜਾਂ ਵਾਲਿਆ। ਉਹ ਦੀਪ ਸਿੰਘ ਤਾਈ ਤੁਸੀਂ ਚੁੱਟੀ ਭੇਜ ਚਿੱਟੇ ਬਾਜਾਂ ਵਾਲਿਆ। ਉਹ ਕਹਿ ਕੇ ਪਿਆਰ ਬਾਬਾ ਤੁਸੀਂ ਤੋਰੀਓ। ਉਹ ਕਹਿ ਕੇ ਪਿਆਰ ਦਾ ਤੁਸੀਂ ਤੋਰ ਦਿਓ ਪੁੱਤਰ ਪਿਆਰੇ ਨੂੰ, ਬੜਾ ਚਿਰ ਹੋਇਆ ਦੂਰ ਹੋਏ ਨੂੰ ਪਈ ਅੱਖੀਆਂ ਦੇ ਤਾਰੇ ਨੂੰ। ਬੜਾ ਚਿਰ ਹੋਇਆ ਦੂਰ ਹੋਏ ਨੂੰ ਪਈ ਅੱਖੀਆਂ ਦੇ ਤਾਰੇ ਨੂੰ।
ਸਾਡੇ ਜਮਦੀ ਚੜ ਨਾ ਕੱਟਦੇ ਚਿੱਟੇ ਬਾਜਾਂ ਵਾਲਿਆ।
ਦੀਪ ਸਿੰਘ ਤਾਈ ਤੁਸੀਂ ਛੇੜੀ ਪੇ ਦਿਓ ਚਿੱਟੇ ਬਾਜਾਂ ਵਾਲਿਆ। ਦੀਪ ਸਿੰਘ ਤਾਈਂ ਤੁਸੀਂ ਛੁੱਟੀ ਭੇਜ ਦਿਓ, ਚਿੱਟੇ ਬਾਜਾਂ ਵਾਲਿਆ। ਓ ਰੱਜ ਰੱਜ ਸ਼ਗਨ ਮਨਾਵਾਂ ਪੁੱਤ ਦੇ, ਹੋ ਹੋ। ਰੱਜ ਰੱਜ ਸ਼ਗਨ ਮਨਾਵਾਂ ਪੁੱਤ ਦੇ, ਪੂਰੇ ਕਰਾਂ ਚਾਵਾਂ ਨੂੰ। ਪੁੱਤ ਦੇ ਵਿਆਹ ਦੀ ਬੜੀ ਖੁਸ਼ੀ ਹੁੰਦੀ ਐ ਆਖਦੇ ਨੇ ਮਾਵਾਂ ਨੂੰ। ਪੁੱਤ ਦੇ ਵਿਆਹ ਦੀ ਬੜੀ ਖੁਸ਼ੀ ਹੁੰਦੀ ਐ ਆਖਦੇ ਨੇ ਮਾਵਾਂ ਨੂੰ। ਨੂਰ ਆਈ ਉੱਤ ਦੇ ਮੈਂ ਪਾਣੀ ਵਾਰਦਾ ਬਜ਼ਾਰ ਹੋਲ ਵਾਲਿਆ। ਉਹ ਦੀਪ ਸਿੰਘ ਤਾਈਂ ਤੁਸੀਂ ਛੁੱਟੀ ਭੇਜ ਦਿਓ ਚਿੱਟੇ ਬਾਜਾਂ ਵਾਲਿਆ। ਉਹ ਦੀਪ ਸਿੰਘ ਤਾਈਂ ਤੁਸੀਂ ਛੁੱਟੀ ਭੇਜ ਦਿਓ ਚਿੱਟੇ ਬਾਜਾਂ ਵਾਲਿਆ। ਉਹ ਦੀਪ ਸਿੰਘ ਤਾਈਂ ਤੁਸੀਂ ਛੁੱਟੀ ਭੇਜ ਦਿਓ ਚਿੱਟੇ ਬਾਜਾਂ ਵਾਲਿਆ।
ਦਸਮ ਪਾਤਸ਼ਾਹ ਮਹਾਰਾਜ ਤੋਂ ਛੁੱਟੀ ਮੰਗ ਰਹੇ ਸਨ। ਇਹ।